ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੁ ਮਨੁ ਮਰੈ ਦਾਰੂ ਜਾਣੈ ਕੋਇ। ਜਦ ਮਨ ਮਰਦਾ, ਫੇਰ ਇਹ ਆਪਣੇ ਆਪ ਨੂੰ ਪਹਿਚਾਣਦਾ ਮੈਂ ਕੌਣ ਆ। ਉਹਨੂੰ ਕਹਿੰਦੇ ਆ ਜੀਵਤ ਮਰੇ ਮਰੇ ਫੁਨਿ ਜੀਵੇ, ਐਸਾ ਸੁੰਨ ਸਮਾਇਆ। ਅੰਜਨ ਮਹਿ ਨਿਰੰਜਨ ਰਹੀਐ, ਬਹੁ ਨ ਭਵਜਲ ਪਾਇਆ। ਅੱਖਾਂ ਵਿੱਚ ਪਰਮੇਸ਼ਰ ਹਰ ਵਕਤ ਦਿਖੇ, ਸੋਝੀ ਆਵੇ। ਮਨ ਮਰੇ ਧਾਤ ਮਰ ਜਾਏ, 665 ਅੰਕ ਤੇ ਆਪਣਾ ਵਿਸ਼ਾ ਵਾ, ਇਹ ਮਨ ਮਰੇ ਦਾਰੂ ਜਾਣੈ ਕੋਇ। 665 ਅੰਕ ਤੇ ਦੱਸਦੇ ਆ ਤੀਸਰੇ ਪਾਤਸ਼ਾਹ ਵੀ ਜਦ ਅਸੀਂ ਗੁਰਬਾਣੀ ਪੜ੍ਹਦੇ ਹਾਂ, ਸਾਡੇ ਮਨ ਦੀ ਮੈਲ ਉਤਰ ਜਾਂਦੀ ਆ। ਗੁਰਬਾਣੀ ਸੁਣ ਮੈਲ ਗਵਾਏ, ਸਹਿਜੇ ਹਰ ਨਾਮ ਮਨ ਵਸਾਏ। ਹੁਣ ਜਿਹੜੀ ਗੁਰਬਾਣੀ ਆ, ਤ੍ਰੈ ਗੁਣ ਦੇ ਵਿੱਚ ਗੁਰੂ ਗ੍ਰੰਥ ਸਾਹਿਬ, ਇਹ ਗਿਆਨ ਦਾ ਭੰਡਾਰਾ। ਜਿਹਨੇ ਇਸ ਗੁਰਬਾਣੀ ਨੂੰ ਮਨ ਵਿੱਚ ਵਸਾ ਲਿਆ, ਭੇਤ ਆ ਗਿਆ, ਪਤਾ ਲੱਗ ਗਿਆ, ਸਹਿ ਵਿੱਚ ਚਲੇ ਗਏ, ਉਹਨਾਂ ਦੀ ਅਗਨ ਬੁਝਦੀ ਆ। ਗੁਰਬਾਣੀ ਸੁਣ ਮੈਲ ਗਵਾਏ, ਸਹਿਜੇ ਹਰ ਨਾਮ ਮਨ ਵਸਾਏ। ਰਹਾਉ ਕਹਿੰਦੇ ਵਿਚਾਰੋ। ਕੂੜ ਕੁਸਤ ਤ੍ਰਿਸ਼ਨਾ ਅਗਨ ਬੁਝਾਏ। ਜਾਂ ਕੂੜ ਆ ਨਾ, ਤ੍ਰਿਸ਼ਨਾ ਵਾ ਕੂੜ ਦੀ ਕੜੀ ਆ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਇਹ ਸਾਰਾ ਕੂੜ ਆ। ਅੰਤਰ ਸ਼ਾਂਤ ਸਹਿਜ ਸੁਖ ਪਾਏ। ਜੇ ਅੰਦਰ ਸ਼ਾਂਤ ਮਨੇ ਪਿਆਰ ਪੈ ਗਿਆ, ਭਾਵਨਾ, ਇੱਕ ਤਾਂ ਸਾਤ ਆ, ਉਦਮ ਕਰ ਰਿਹਾ, ਇਹ ਸ਼ਾਂਤ ਆ, ਬਿੰਦੀ ਲੱਗੀ ਆ ਸੱਸੇ ਦੇ ਕੰਨੇ ਨੂੰ ਉੱਪਰ। ਗੁਰ ਕੈ ਭਾਣੇ ਚੱਲੇ ਤਾਂ ਆਪ ਜਾਏ। ਜਦ ਜਿਹੜਾ ਗੁਰੂ ਦਾ ਭਾਣਾ, ਜਿਹੜੀ ਆਵਾਜ਼ ਹੈ ਨਾ, ਜਦੋਂ ਹੁਕਮ ਨਾਲ ਚੱਲ ਪਏ, ਉਧਾਰ ਨਾਲ ਚੱਲ ਪਵੇ, ਫਿਰ ਉਹਦਾ ਆਪਾ ਖਤਮ ਹੁੰਦਾ, ਹੰਕਾਰ ਖਤਮ, ਜਿਹਨੂੰ ਕਹਿੰਦੇ ਆ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰਿ ਪਾਏ। ਵੀ ਜਦ ਮਨ ਦੀ ਧਾਤ, ਦੁਬਿਧਾ, ਨਿੰਦਿਆ, ਚੁਗਲੀ ਮਰ ਗਈ, ਫਿਰ ਹਰੀ ਦਾ ਜਾਂਦਾ, ਬਿਨ ਮਨ ਮੂਏ ਕੈਸੇ ਹਰਿ ਪਾਏ, ਨਹੀਂ ਪਾ ਨਹੀਂ ਸਕਦਾ। ਇਹ ਮਨ ਮਰੇ ਦਾਰੂ ਜਾਣੈ ਕੋਇ, ਮਨ ਸ਼ਬਦ ਮਰੇ ਬੂਝੈ ਜਨ ਸੋਇ। ਫਿਰ ਉਹ ਸ਼ਬਦ ਨੂੰ ਸੁਣ ਸੁਣ ਕੇ ਮਨ ਨੂੰ ਮਾਰਨਾ, ਉਹ ਦਾਰੂ ਆ ਨਾਮ। ਹਰ ਕਾ ਨਾਮ ਦਾਰੂ ਲਾਇਓ। ਉਹਨੇ ਫਿਰ ਆਪ ਤਾਂ ਮੁਕਤ ਹੋਣਾ ਵਾ, ਹੋਰ ਵੀ ਮੁਕਤ ਕਰ ਜਾਂਦਾ। ਆਪ ਮੁਕਤ ਅਵਰਾ ਮੁਕਤ ਕਰਾਵੇ, ਹਰ ਨਾਮ ਜਪੇ ਹਰ ਤੇ ਸੁਖ ਪਾਵੇ।
ਦੇਖੋ, ਨਾਮ ਸਾਰੇ ਜਪਦੇ ਆ, ਪਰ ਮਾਲਕ ਕਹਿੰਦੇ ਆ, ਕਿਵੇਂ ਜਪਦੇ ਆ? ਇੱਕ ਗਾਵਤ ਰਹੇ ਮਨ ਸਾਧ ਨਾ ਪਾਏ। ਕਹਿੰਦੇ ਗਾਉਂਦੇ ਜ਼ਰੂਰ ਆ, ਉਹਨਾਂ ਪਿਆਰ ਨਹੀਂ ਪਿਆ ਗਾ, ਭਾਵਨਾ ਨਹੀਂ ਹੋਈ, ਬਖਸ਼ਿਸ਼ ਨਹੀਂ ਹੋਈ ਹੈਗੀ। ਕਿ ਬਖਸ਼ਿਸ਼ ਕਿਉਂ ਨਹੀਂ ਹੋਈ? ਉਹ ਗਾਇਆ ਉਹਨਾਂ ਨੇ, ਉਹਨਾਂ ਨੂੰ ਆਨੰਦ ਨਹੀਂ ਆਇਆ, ਉਹਨਾਂ ਆਨੰਦ ਪ੍ਰਗਟ ਨਹੀਂ ਹੋਇਆ। ਇਹਨੂੰ ਕਹਿੰਦੇ ਆ ਆਨੰਦ ਆਨੰਦ ਕਹੇ ਆਨੰਦ ਦਾ ਮਤਲਬ ਵੀ ਆਨੰਦ ਬਾਣੀ ਪ੍ਰਗਟ ਨਹੀਂ ਹੋਈ। ਇੱਕ ਹਉਮੈ ਵਿੱਚ ਕਹਿੰਦਾ, ਹਉਮੈ ਵਿੱਚ ਗਾਵੇ ਬਿਰਥਾ ਜਾਏ। ਕਈਆਂ ਨੇ ਹਉਮੈ ਵਿੱਚ ਬੈਠ ਕੇ ਕਈ ਕਈ ਘੰਟੇ ਚੌਂਕੜਾ ਮਾਰਿਆ ਵੀ ਮਾਲਕ ਨੂੰ ਮਿਲਣ ਨੂੰ। ਇਹ ਤਨ ਦਾ ਚੌਂਕੜਾ ਮਾਰਦੇ ਆ ਤੇ ਮਨ ਦਾ ਨਹੀਂ ਮਾਰਦੇ ਹੈਗੇ। ਮਨ ਦਾ ਚੌਂਕੜਾ ਹਰ ਵਕਤ ਕਰਮ ਨਾਲ ਮਾਰਿਆ ਜਾਂਦਾ। ਉਹ ਚੌਂਕੜਾ ਕਿਹੜਾ ਵਾ? ਗੁਰ ਸੇਵਾ ਤੇ ਹਰ ਨਾਮ ਧਨ ਪਾਵੇ। ਉਹ ਜਿਹੜਾ ਗੁਰੂ ਸੇਵਾ ਕਰਦਾ, ਜਾ ਕੇ ਮਾਲਕ ਦੇ ਦਰ 'ਤੇ ਬਹਿੰਦਾ, ਨਾਮ ਧਨ ਜਿਹੜਾ ਉਹਦੇ ਹਿਰਦੇ 'ਚ ਵਸ ਜਾਂਦਾ। ਅੰਤਰ ਪ੍ਰਗਾਸ ਹਰ ਨਾਮ ਤੇ ਆਵੇ, ਉਹਦੇ ਅੰਦਰ ਪ੍ਰਕਾਸ਼ ਹੁੰਦਾ, ਜਿਵੇਂ ਦੀਵੇ ਦਾ ਚਾਨਣਾ ਹੁੰਦਾ ਨਾ, ਜਿਉ ਸੂਰਜ ਉਜਿਆਰਾ, ਜਿਉ ਦੀਪਕ ਜਲੈ ਸੰਸਾਰਾ। ਮੈਂ ਗੁਰ ਪ੍ਰਸਾਦੀ ਜਾਣਿਆ ਜਿਨਾ ਨਾਮਾ ਸਹਿ ਸਮਾਣਿਆ। ਅਸੀਂ ਆਪਣੇ ਆਪ ਨੂੰ ਭੁੱਲ ਗਏ ਹਉਮੈ ਵਿੱਚ। ਹਉਮੈ ਵਿੱਚ ਪ੍ਰਭ ਕੋਈ ਨਾ ਪਾਏ, ਮੂਲੋਂ ਭੁੱਲਾ ਜਨਮ ਗਵਾਏ। ਜਿਹੜਾ ਮੂਲ ਨੂੰ ਭੁੱਲ ਗਿਆ, ਆਪਾਂ ਇੱਕ ਦੱਸ ਰਿਹਾ ਗੁਰਬਾਣੀ ਵਿੱਚ ਬੜੇ ਪਿਆਰ ਭਾਵਨਾ ਨਾਲ, ਮਨ ਤੂੰ ਜੋਤ ਸਰੂਪ ਆਪਣਾ ਮੂਲ ਪਹਿਚਾਣ। ਅਸੀਂ ਮੂਲ ਦਾ ਸੁਣਿਆ ਨਹੀਂ ਹੈਗਾ, ਅਸੀਂ ਭੁੱਲ ਗਏ ਆਪਣੇ ਆਪ ਨੂੰ, ਅਸੀਂ ਕੌਣ ਸੀਗੇ, ਅਸੀਂ ਆਪਣੇ ਆਪ ਦੀ ਪਹਿਚਾਣ ਨਹੀਂ ਕੀਤੀ, ਅਸੀਂ ਕੱਚੇ ਧਨ 'ਚ ਫਸ ਗਏ। ਪਾਉਣਾ ਸੀਗਾ ਜਿਹੜਾ ਧਨ ਸੱਚ ਦੇ ਵਿੱਚ ਧਿਆਨ ਲਾ ਕੇ, ਖਾਲੀ ਖਲਾ ਧਿਆਨ ਲੱਗਣਾ ਸੀਗਾ, ਅੱਖਾਂ ਵਿੱਚ ਸੁਰਤੀ ਜਾਣੀ ਸੀ, ਕੰਨਾਂ ਵਿੱਚ, ਮੁਖ ਨਾਲ ਬੋਲਣਾ ਸੀਗਾ ਜਾਂ ਟਾਈਮ ਮਿਲਣਾ ਸੀਗਾ। ਫਿਰ ਆਟੋਮੈਟਿਕ ਸਾਡੇ ਮਨ ਦੇ ਵਿੱਚ ਮਾਲਕ ਨੇ ਆਪ ਆ ਕੇ ਵਸ ਜਾਣਾ ਸੀਗਾ, ਅਸੀਂ ਉਹਦੇ ਗਾਹਕ ਬਣ ਜਾਣਾ ਸੀਗਾ। ਸਾਚੇ ਕਾ ਗਾਹਕ ਬਿਰਲਾ ਕੋ ਜਾਣ, ਗੁਰ ਕੈ ਸ਼ਬਦ ਆਪ ਪਛਾਣ। ਸਾਚੀ ਰਾਤ ਸਾਚਾ ਵਪਾਰ, ਸੋ ਧੰਨ ਪੁਰਖ ਜਿਸ ਨਾਮ ਪਿਆਰ।
ਮੇਰੀ ਸੱਚੀ ਰਾਸ਼ੀ ਹੈ ਜਿਹੜੀ, ਇੱਕ ਸੱਚਾ ਵਪਾਰ। ਸੋ ਧੰਨ ਪੁਰਖ ਜਿਸ ਨਾਮ ਪਿਆਰਾ। ਕਹਿੰਦਾ ਉਹ ਪੁਰਖ ਧੰਨ ਆ ਜਿਨ੍ਹਾਂ ਨੂੰ ਨਾਮ ਨਾਲ ਪਿਆਰ। ਤਿੰਨ ਪ੍ਰਭ ਸਾਚੇ ਇੱਕ ਸੱਚ ਲਾਏ, ਉੱਤਮ ਬਾਣੀ ਸ਼ਬਦ ਸੁਣਾਏ। ਜਦ ਮਾਲਕ ਨੇ ਕਿਰਪਾ ਕੀਤੀ, ਪ੍ਰਭੂ ਨੇ ਆਪਦੇ ਨਾਲ ਜੋੜਿਆ, ਉੱਥੇ ਬਾਣੀ ਪ੍ਰਗਟ ਹੋ ਗਈ। ਜਦ ਬਾਣੀ ਪ੍ਰਗਟ ਹੋ ਗਈ, ਮੁਕਤਾ ਦੁਆਰਾ ਮਿਲ ਗਿਆ। ਕਿਉਂ? ਸਦਾ ਤਨ ਅੰਤਰ ਨਾਮ ਸਮਾਲੇ, ਉਹ ਨਾਮ ਸਮਾਲਣ ਲੱਗ ਗਿਆ ਉਸ ਬਾਣੀ ਨੂੰ। ਜੀ ਜੰਤ ਜਿੰਨੇ ਪ੍ਰਤਪਾਲੇ, ਸਾਰੇ ਪਾਲ ਰਿਹਾ। ਮੁਕਤ ਪਦਾਰਥ ਤਿਨ ਕੋ ਪਾਏ, ਹਰ ਕੇ ਨਾਮ ਰਤੇ ਲਿਵ ਲਾਏ। ਫਿਰ ਉਹ ਕਦੇ ਵਿਛੜਦਾ ਨਹੀਂ ਹੈਗਾ। ਜਾਂ ਸ਼ਬਦ ਨਾਲ ਪਿਆਰ ਪਾਇਆ, ਮਾਲਕ ਨੇ ਫਿਰ ਵਿਛੜਦਾ ਨਹੀਂ, ਕਦੇ ਨਾ ਵਿਛੜੇ ਸ਼ਬਦ ਸਮਾਏ। ਹਰ ਵਕਤ ਨਾਲ ਰਹਿੰਦਾ। ਉਹਦੇ ਵਾਸਤੇ ਸਾਨੂੰ ਗੁਰਬਾਣੀ ਪੜ੍ਹਨੀ ਬਹੁਤ ਜ਼ਰੂਰੀ ਆ। ਸਾਡਾ ਮਨ ਮੰਨ ਜਾਵੇ, ਪਹਿਚਾਣ ਕਰ ਜਾਵੇ। ਤਾਂ ਹੀ ਤਾਂ ਮਾਲਕ ਕਹਿੰਦਾ ਵੀ ਸਾਨੂੰ ਉਹਦੀ ਪਹਿਚਾਣ ਆਵੇ। ਜਦ ਇਹ ਪਹਿਚਾਣ ਆ ਗਈ, ਪਤਾ ਲੱਗ ਗਿਆ ਵੀ ਸਭ ਮਹਿ ਵਸੇ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ। ਕਹਿੰਦਾ ਸਹਿਜ ਜਾ ਕੇ ਪਹਿਚਾਣ ਕੀਤੀ। ਨਾਨਕ ਨਾਮ ਮਿਲੇ ਮਨ ਮਾਨਿਆ। ਜਾਂ ਮਨ ਮੰਨ ਗਿਆ, ਨਾਮ ਦੇ ਨਾਲ ਪਿਆਰ ਪੈ ਗਿਆ, ਫਿਰ ਅਸੀਂ ਮਾਲਕ ਦੇ ਚਾਕਰ ਬਣਦੇ ਹਾਂ। ਸੋਈ ਚਾਕਰ ਜੋ ਸਹਿ ਰਿਆ ਸਮਾਏ। ਫਿਰ ਸੱਚੇ ਸਾਹਿਬ ਸੋਹਣਾ ਕਰਦਾ ਕਹਿੰਦੇ ਆ, ਤਿੰਨ ਪ੍ਰਭ ਸਾਚੇ ਇੱਕ ਸੱਚ ਲਾਏ, ਉੱਤਮ ਬਾਣੀ ਸ਼ਬਦ ਸੁਣਾਏ, ਪ੍ਰਭ ਸਾਚੇ ਕੀ ਸਾਚੀ ਕਾਰ, ਨਾਨਕ ਨਾਮ ਸਵਾਰਨਹਾਰ। ਇਸੇ ਤਰ੍ਹਾਂ ਅਸੀਂ ਉਸ ਮਾਲਕ ਦੇ ਦਰ 'ਤੇ ਜਾਂਦੇ ਹਾਂ। ਜਦ ਦਰ 'ਤੇ ਜਾ ਕੇ ਬਹਿੰਦੇ ਹਾਂ, ਫਿਰ ਉਹਦੀ ਵਡਿਆਈ ਉਹ ਆਪ ਸੁਣਾਉਂਦਾ ਆਪਾਂ ਨੂੰ। ਜਿਸਨੂੰ ਬਖਸ਼ੇ ਹਰ ਦੇ ਵਡਿਆਈ, ਗੁਰ ਪ੍ਰਸਾਦ ਵਸੇ ਮਨ ਆਈ। ਗੁਰਮੁਖ ਕਰਨੀ ਕਾਰ ਕਮਾਵੇ, ਤਾਂ ਇਸ ਮਨ ਕੀ ਸੋਝੀ ਪਾਵੇ।
ਕਿਉਂ ਜਿੰਨਾ ਕਿ ਮਨ ਮਰਦਾ ਨਹੀਂ ਹੈਗਾ, ਓਨਾ ਤੱਕ ਅਸੀਂ ਮਾਲਕ ਦਾ ਪ੍ਰਵਾਨ ਨਹੀਂ ਹੋ ਸਕਦੇ। ਮਨ ਤਨ ਰਾਤਾ ਨਾਮ ਸੁਹਾਵੇ। ਅਸੀਂ ਗਾਈ ਜਾਂਦੇ ਹਾਂ, ਗਾਵਤ ਰਹੇ ਜੇ ਸਤਿਗੁਰ ਭਾਵੇ। ਗਾਉਣ ਉਹਦਾ ਪਸੰਦ ਆ ਜੇ ਸਤਿਗੁਰ ਨੂੰ ਮਨਜ਼ੂਰ ਹੋਵੇ। ਇੱਕ ਗਾਵੇ ਇੱਕ ਭਗਤ ਕਰੇ, ਨਾਮ ਨਾ ਪਾਵੇ ਬਿਨ ਸਨੇਹ। ਯਾਨੀ ਪਿਆਰ ਤੋਂ ਬਿਨਾਂ ਨਾਮ ਨਹੀਂ ਪੈਂਦਾ ਹੈਗਾ। ਭਾਵਨਾ ਬਿਨਾਂ ਨਾਮ ਨਹੀਂ ਪੈਂਦਾ। ਸੱਚੀ ਭਗਤੀ ਗੁਰ ਸ਼ਬਦ ਪਿਆਰ, ਆਪਣਾ ਪੈਰ ਰਾਖਿਆ ਸਦਾ ਉਰ ਧਾਰ ਹਿਰਦੇ ਵਿੱਚ। ਭਗਤ ਕਰੇ ਮੂਰਖ ਆਪ ਜਨਾਵੇ। ਅਸੀਂ ਕਹਿੰਦੇ ਵੀ ਮੈਂ ਭਗਤੀ ਕਰਦਾ। ਨੱਚ ਨੱਚ ਟੱਪੇ ਬਹੁਤ ਦੁੱਖ ਪਾਵੇ। ਨੱਚੀਏ ਟੱਪੀਏ ਭਗਤ ਨਾ ਹੋਏ, ਸ਼ਬਦ ਮਰੇ ਭਗਤ ਪਾਏ ਜਨ ਸੋਏ। ਭਗਤ ਵਸਲ ਭਗਤ ਕਰਾਏ ਹੋਏ, ਸੱਚੀ ਭਗਤ ਵਿੱਚੋਂ ਆਪ ਖੋਏ। ਮੇਰਾ ਪ੍ਰਭ ਸਾਚਾ ਸ਼ਬਦ ਜਾਣੇ, ਨਾਨਕ ਬਖਸ਼ੇ ਨਾਮ ਪਸਾਣੇ। ਇਸ ਤਰ੍ਹਾਂ ਗੁਣ ਪਿਆਰਿਓ, ਅਸੀਂ ਉਸ ਮਾਲਕ ਦੇ ਦਰ 'ਤੇ ਬੇਨਤੀਆਂ ਕਰੀਏ, ਜੋ ਅੱਜ ਆਪਣਾ ਵਿਸ਼ਾ ਸੀ, ਇਹ ਮਨ ਮਰੇ ਦਾਰੂ ਜਾਣੇ ਕੋਇ। ਮਨ ਸ਼ਬਦ ਮਰੇ ਬੁਝੈ ਜਨ ਸੋਇ। ਜ਼ਰਾ ਵਿਚਾਰ ਕੇ ਗੁਰਬਾਣੀ ਨਾਲ ਪਿਆਰ ਕਰੀਏ, ਪੜ੍ਹੀਏ ਗੁਰਬਾਣੀ ਨੂੰ, ਫਿਰ ਲੋਕ ਸੁਖੀ ਪਰਲੋਕ ਸੁਹੇਲੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।